ਪੰਜਾਬ ਦੇ ਵਿੱਚ ਇੱਕ ਹੋਰ ਵੱਡਾ ਬਲਾਸਟ ਹੋਇਆ ਹੈ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਇਹ ਬਲਾਸਟ ਹੋਇਆ ਹੈ ਅੱਜ ਸਵੇਰੇ ਹੀ ਲੁਧਿਆਣਾ ਦੇ ਵੇਰਕਾ ਪਲਾਂਟ ਵਿੱਚ ਬਲਾਸਟ ਹੋਇਆ ਸੀ ਅਤੇ ਹੁਣ ਇੱਕ ਫੈਕਟਰੀ ਦੇ ਵਿੱਚ ਧਮਾਕਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਪਟਾਕੇ ਬਣਾਏ ਜਾ ਰਹੇ ਸੀ ਪੋਟਾਸ਼ ਦੇ ਵਿੱਚ ਇਹ ਧਮਾਕਾ ਹੋਇਆ ਜਿਸ ਦੇ ਵਿੱਚ 15 ਤੋਂ 16 ਜੋ ਲੋਕ ਨੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਨੇ ਤੁਹਾਨੂੰ ਦੱਸ ਦਈਏ ਕਿ ਇੱਥੇ ਕੋਈ ਬੱਚੇ ਵੀ ਮੌਜੂਦ ਸੀ ਜੋ ਕਿ ਖੜ ਕੇ ਇਹ ਸਭ ਕੁਝ ਦੇਖ ਰਹੇ ਸੀ ਤਾਂ ਉਹ ਵੀ ਚੁਲਸ ਗਏ ਨੇ ਤਾਂ ਇਹ ਬਿਹਤ ਖੌਫਨਾਕ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਕਿ ਇਸ ਤਰੀਕੇ ਦੇ ਨਾਲ ਤਮਾਕੇ ਤੋਂ ਬਾਅਦ ਉਹ ਜੋ ਘਰ ਸੀ ਜਿੱਥੇ ਇਹ ਪੋਟਾਸ਼ ਕੁੱਟਿਆ ਜਾ ਰਿਹਾ ਸੀ ਤਾਂ ਉੱਥੇ ਸਭ ਕੁਝ ਸੜ ਕੇ ਤਬਾਹ ਹੋ ਚੁੱਕਾ ਹੈ ਔਰ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਨੁਕਸਾਨ ਹੋਇਆ ਔਰ 15 ਤੋਂ 16 ਲੋਕ ਜ਼ਖਮੀ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਵਿੱਚ ਬੱਚੇ ਵੀ ਮੌਜੂਦ ਨੇ ਕਿਉਂਕਿ ਬੱਚੇ ਉੱਥੇ ਆਸ-ਪਾਸ ਕਾਫੀ ਮੌਜੂਦ ਸੀ ਜਿਸ ਸਮੇਂ ਪੋਟਾਸ਼ ਉੱਥੇ ਕੁੱਟਿਆ ਜਾ ਰਿਹਾ ਸੀ ਔਰ ਇਸੇ ਦੌਰਾਨ ਇਹ ਧਮਾਕਾ ਹੋ ਜਾਂਦਾ ਸਭ ਤੋਂ ਵੱਡੀ ਗੱਲ ਹੈ ਕੀ ਇਹ ਜੋ ਪੋਟਾਸ਼ ਕੁੱਟਿਆ ਜਾ ਰਿਹਾ ਸੀ ਇਹ ਰਿਹਾਈਸ਼ੀ ਇਲਾਕੇ ਦੇ ਵਿੱਚ ਫੈਕਟਰੀ ਮੌਜੂਦ ਸੀ ਇੱਕ ਘਰ ਦੇ ਵਿੱਚ ਹੀ ਇਹ ਕੰਮ ਕੀਤਾ ਜਾ ਰਿਹਾ ਸੀ ਔਰ ਪਰਿਵਾਰਕ ਮੈਂਬਰ ਇਸ ਦੇ ਵਿੱਚ ਮੌਜੂਦ ਸੀ ਜਿਨ੍ਹਾਂ ਦੇ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਸੀ ਲੋਕਾਂ ਦਾ ਕਹਿਣਾ ਹੈ ਕਿ ਹਾਲਾਂਕਿ ਉਹਨਾਂ ਦੀ ਰਜ਼ਾਮੰਦੀ ਤੇ ਨਾਲ ਹੀ ਘਰ ਦੇ ਵਿੱਚ ਇਹ ਕੰਮ ਚੱਲ ਰਿਹਾ ਸੀ ਪਰ ਨਹੀਂ ਪਤਾ ਸੀ ਕਿ ਇਸ ਤਰੀਕੇ ਦਾ ਅ ਧਮਾਕਾ ਹੋ ਸਕਦਾ ਹੈ ਯਾਨੀ ਗੈਲੀ ਇੰਨੀ ਭਾਰੀ ਪੈ ਸਕਦੀ ਹੈ ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੀਆਂ ਲੁਧਿਆਣਾ ਦੀ ਇੰਦਰਾ ਕਲੋਨੀ ਦੇ ਵਿੱਚ ਇਹ ਧਮਾਕਾ ਹੋਇਆ ਜਿੱਥੇ ਇੱਕ ਘਰ ਦੇ ਵਿੱਚ ਪੋਟਾਸ਼ ਕੁੱਟਿਆ ਜਾ ਰਿਹਾ ਸੀ ਪਟਾਕੇ ਬਣਾਏ ਜਾ ਰਹੇ ਸੀ ਔਰ ਉਸੇ ਦੌਰਾਨ ਉੱਥੇ ਧਮਾਕਾ ਹੋ ਜਾਂਦਾ ਦੱਸਿਆ ਜਾ ਰਿਹਾ ਕਿ ਪਹਿਲਾਂ ਇੱਥੇ ਤਾਰਾ ਨੂੰ ਅੱਗ ਲੱਗਦੀ ਉਸ ਤੋਂ ਬਾਅਦ ਪੋਟਾਸ਼ ਕਿਉਂਕਿ ਉੱਥੇ ਪਿਆ ਸੀ ਤਾਂ ਉਹ ਲਪੇਟ ਦੇ ਵਿੱਚ ਆ ਜਾਂਦਾ ਜਿਸ ਕਰਕੇ ਕਈ ਧਮਾਕੇ ਹੁੰਦੇ ਨੇ ਔਰ ਆਵਾਜ਼ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਜਾਂਦੀ ਹੈ ਔਰ ਦਹਿਸ਼ਤ ਦਾ ਮਾਹੌਲ ਪੈਦਾ ਹੋ ਜਾਂਦਾ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਰਿਹਾਇਸ਼ੀ ਇਲਾਕਾ ਜਿੱਥੇ ਆਸ-ਪਾਸ ਘਰ ਹੀ ਮੌਜੂਦ ਨੇ ਔਰ ਕਿੰਨੀ ਤੰਗ ਗਲੀ ਦੇ ਵਿੱਚ ਇਹ ਘਰ ਮੌਜੂਦ ਨੇ ਔਰ ਉਸੇ ਗਲੀ ਦੇ ਵਿੱਚ ਇੱਕ ਘਰ ਦੇ ਵਿੱਚ ਇਹ ਕੰਮ ਕੀਤਾ ਜਾ ਰਿਹਾ ਸੀ ਜਿਸ ਦੇ ਵਿੱਚ ਕਈ ਮਜ਼ਦੂਰ ਜ਼ਖਮੀ ਹੋ ਚੁੱਕੇ ਨੇ ਜੋ ਇਸ ਸਮੇਂ ਕਾਫੀ ਹਾਲਤ ਗੰਬੀਰ ਦੱਸੀ ਜਾ ਰਹੀ ਹੈ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨੁਕਸਾਨ ਪਹੁੰਚਿਆ ਹੈ ਕਿਉਂਕਿ ਜੋ ਸਮਾਨ ਪਿਆ ਸੀ ਉਹ ਸਭ ਸੜ ਕੇ ਸਵਾਹ ਹੋ ਗਿਆ ਹੈ ਲੋਕ ਦੇ ਦਸਣ ਮੁਤਾਬਕ ਜੋ ਬਾਹਰ ਤੱਕ ਲੋਕ ਖੜੇ ਸੀ ਤਾਂ ਉਹਨਾਂ ਤੱਕ ਇਹ ਧੁਮਾਕੇ ਪਹੁੰਚਦੇ ਨੇ ਉਹਨਾਂ ਤੱਕ ਜੋ ਅੱਗ ਦੀਆਂ ਚਿੰਗਾਰੀਆਂ ਪਹੁੰਚਦੀਆਂ ਨੇ ਔਰ ਜੋ ਉੱਥੇ ਮੌਜੂਦ ਸੀ ਮਜ਼ਦੂਰ ਉਹ ਬੁਰੇ ਤਰੀਕੇ ਦੇ ਨਾਲ ਸੜ ਚੁੱਕੇ ਨੇ ਉਹਨਾਂ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਔਰ ਪਰਿਵਾਰ ਦਾ ਇੱਕ ਬੱਚਾ ਵੀ ਉੱਥੇ ਮੌਜੂਦ ਸੀ ਜੋ ਬੁਰੇ ਤਰੀਕੇ ਦੇ ਨਾਲ ਚੁਰਸ ਜਾਂਦਾ ਹੈ ਔਰ ਕੁਝ ਬੱਚੇ ਜੋ ਬਾਹਰ ਸੀਗੇ ਉਹ ਚੁਲਸੇ ਨੇ ਹਾਲਾਂਕਿ ਹਾਲਤ ਉਹਨਾਂ ਦੀ ਕੀ ਹੈ ਅਜੇ ਪੂਰੀ ਜਾਣਕਾਰੀ ਨਹੀਂ ਮਿਲ ਸਕੀ ਪਰ ਇਹ ਵੱਡਾ ਤਮਾਕਾ ਔਰ ਮੌਕੇ ਦੇ ਉੱਤੇ ਪੱਪੀ ਪ੍ਰਾਸ਼ਰ ਵੀ ਪਹੁੰਚਦੇ ਨੇ ਔਰ ਉਹਨਾਂ ਦੇ ਵੱਲੋਂ ਵੀ ਇੱਥੇ ਮੌਕੇ ਤੇ ਪਹੁੰਚ ਕੇ ਪੂਰੀ ਜਾਣਕਾਰੀ ਲਈ ਜਾਂਦੀ ਹੈ ਔਰ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਾ ਹੈ ਉਹਨਾਂ ਦੇ ਵੱਲੋਂ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ ਹੈ ਜਿੱਥੇ ਤੱਕ ਲੋਕ ਕਿਉਂਕਿ ਉੱਥੇ ਇਕੱਠੇ ਨਾ ਹੋਣ ਕਿਉਂਕਿ ਜਦੋਂ ਇਸ ਤਰੀਕੇ ਦੀ ਕੋਈ ਘਟਨਾ ਵਾਪਰ ਜਾਂਦੀ ਹੈ ਤਾਂ ਰੈਸਕਿਊ ਕਰਨਾ ਵੀ ਇੱਕ ਵੱਡਾ ਟਾਸਕ ਹੁੰਦਾ ਹੈ ਦੂਸਰੇ ਪਾਸੇ ਕੋਈ ਹੋਰ ਬਲਾਸਟ ਨਾ ਹੋ ਜਾਵੇ ਤਾਂ ਇਹ ਵੀ ਗੱਲ ਧਿਆਨ ਦੇ ਵਿੱਚ ਰੱਖਣੀ ਹੁੰਦੀ ਹੈ ਤਾਂ ਉੱਥੇ ਵੀ ਬੈਰੀਕੇਡਿੰਗ ਪੁਲਿਸ ਦੇ ਵੱਲੋਂ ਕਰ ਦਿੱਤੀ ਗਈ ਹੈ ਔਰ ਲੋਕਾਂ ਨੂੰ ਉਥੇ ਜੋ ਆਸ-ਪਾਸ ਦੇ ਘਰ ਸੀ ਉਹ ਵੀ ਖਾਲੀ ਕਰਵਾਏ ਗਏ ਨੇ ਔਰ ਤਸਵੀਰ ਤੁਸੀਂ ਦੇਖ ਰਹੇ ਹੋ ਲੁਧਿਆਣਾ ਦੀ ਇਸ ਵਕਤ ਲੁਧਿਆਣਾ ਦੇ ਵਿੱਚ ਇਹ ਕਹਿਦੀ ਕਿ ਅੱਜ ਦਾ ਇਹ ਦੂਜਾ ਵੱਡਾ ਧਮਾਕਾ ਇਸ ਤੋਂ ਪਹਿਲਾਂ ਵੇਰਕਾ ਪਲਾਂਟ ਦੇ ਵਿੱਚ ਬਲਾਸਟ ਹੁੰਦਾ ਵੇਰਕਾ ਪਲਾਂਟ ਦੇ ਵਿੱਚ ਵਾਇਲਰ ਫਟ ਜਾਂਦਾ ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਔਰ ਹੁਣ ਲੁਧਿਆਣਾ ਦੀ ਇੰਦਰਾ ਕਲੋਨੀ ਦੇ ਵਿੱਚ ਪਟਾਕੇ ਜਿੱਥੇ ਬਣਾਏ ਜਾ ਰਹੇ ਸੀ ਤਾਂ ਪੋਟਾਸ਼ ਅਦੇ ਵਿੱਚ ਤਮਾਕਾ ਹੁੰਦਾ ਹੈ ਜਿਸ ਕਰਕੇ 15 ਤੋਂ 16 ਲੋਕ ਦੱਸੀ ਜਾ ਰਹੇ ਨੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਚੁੱਕੇ ਨੇ ਮੌਕੇ ਤੇ ਜੋ ਲੋਕ ਮੌਜੂਦ ਨੇ ਆਸ-ਪਾਸ ਦੇ ਉਹਨਾਂ ਦਾ ਕੀ ਕਹਿਣਾ ਹੈ ਤੁਹਾਨੂੰ ਸੁਣਾ ਦਿੰਦੇ ਆਂ ਸਰ ਇੱਥੇ ਨਾ ਕੋਈ ਮਸਾਲੇ ਮਸਲੇ ਦਾ ਕੰਮਕੁਮ ਕਰਦਾ ਚਲੋ ਸਾਂਝੀ ਨਾਲ ਸੀਗਾ ਮਹੱਲੇ ਦੀ ਕਾਫੀ ਪੁਰਾਣਾ ਕਰਦਾ ਸੀਗਾ ਤੇ ਅੱਜ ਪਤਾ ਨਹੀਂ ਕੀ ਘਟਨਾ ਹੋਈ ਆ ਪਜਾ ਜਾਂ ਤਾਂ ਉਹਦੀ ਕਿਸਮ ਮਾਰੀ ਆ ਮਹੱਲੇ ਵਾਲੇ ਦੀ ਕਿਸਮ ਮਾਰੀ ਆ ਇੱਕੀ ਦਾ ਮੇਂ ਬਿਜਲੀ ਸ਼ਾਰਟ ਸਰਕਟ ਹੋਇਆ ਵਾ ਉਹਦੇ ਨਾਲ ਜਿਹੜੀ ਵੀ ਉਹ ਸਿਲੰਡਰ 'ਚ ਵੀ ਅੱਗ ਲੱਗੀ ਆ ਤੇ ਬਾਈ ਜਿਹੜਾ ਮਸਾਲਾ ਮਾੜਾ ਮੋਟਾ ਸੀਗਾ ਉਹਦੇ ਨਾਲ ਬਲਾਸਟ ਹੋਇਆ ਵਾ ਹਾਂ ਬਲਾਸਟ ਹੋਣ ਦੇ ਕਿੰਨਾ ਸੀ ਪਟਾਖੇ ਕਿੰਨੀ ਜਿਹੜੀ ਸੀ ਇਹ ਸਾਰਾ ਸੀ ਨਹੀਂ ਦੇਖਿਆ ਅਸੀਂ ਤਾਂ ਬਸ ਜਦੋਂ ਬਲਾਸਟ ਹੋਇਆ ਨਾ ਅਸੀਂ ਬਾਹਰ ਹੀ ਖੜੇ ਜੀ ਤੋਂ ਹੈ ਲੋਕ ਜ਼ਖਮੀ ਹੋਏ ਆ ਕਿੰਨੇ ਆ ਜ਼ਖਮੀ ਸਿਰੇ ਜਿਹੜੇ ਸੀਰੀਅਸ ਦਾ ਉਹ ਜਿਹੜੇ ਛੋਟੇ ਬੱਚੇ ਆ ਗਏ ਆ ਤੇ ਜਿਹੜੇ ਵੱਡੇ ਮੁੰਡੇ ਆ ਉਹਨਾਂ ਦੇ ਪੰਜ ਉਹ ਵੀ ਮਤਲਬ ਹਾਲਾਤ ਸਾਰਾ ਜਿੰਵੀਰੇ ਹਾਂਜੀ ਮੁਸ਼ਕਿਲ ਹੀ ਆ ਜੀ ਕੋਈ ਹਜੇ ਸਹੀ ਨਹੀਂ ਕਹਿ ਸਕਦੇ ਜਿਨ੍ਹਾਂ ਨੇ ਹਿੰਮਤ ਹੋਈ ਆ ਗਲੀ ਵਾਲੇ ਦੇ ਮਹੱਲੇ ਵਾਲੇ ਦੀ ਅਸੀਂ ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਸਿਵਲ ਹਸਪਤਾਲ ਪਹੁੰਚਾਇਆ ਵਾ